ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਨਸਾਨ ਨੂੰ ਸੇਵਾ ਕਰਦੇ ਸਮੇਂ ਵੀ ਹਮੇਸ਼ਾ ਸ਼ਾਂਤ ਭਾਵ, ਪ੍ਰੇਮ ਭਾਵ ਨਾਲ ਸੇਵਾ ਕਰਨੀ ਚਾਹੀਦੀ ਹੈ। ਸੇਵਾ ਕਰਦੇ ਸਮੇਂ ਕਿਸੇ ਨੂੰ ਵੀ ਅਪਸ਼ਬਦ ਨਹੀਂ ਬੋਲਣੇ ਚਾਹੀਦੇ, ਨਹੀਂ ਤਾਂ ਸਾਰੀ ਸੇਵਾ ਫਲੀਭੂਤ ਹੋ ਜਾਂਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਹਰ ਵਕਤ ਚਹਿਲ ਪਹਿਲ ਰਹਿੰਦੀ ਸੀ। ਇੱਕ ਦਿਨ ਸ੍ਰੀ ਅਨੰਦਪੁਰ ਸਾਹਿਬ ਨਗਰ ਦੇ ਵਿੱਚ ਇੱਕ ਕਲੰਦਰ ਇੱਕ ਭਾਲੂ ਨੂੰ ਲੈ ਕੇ ਆ ਗਿਆ। ਉਹ ਉੱਚੇ ਸਥਾਨ ਦੇ ਉੱਤੇ ਭਾਲੂ ਦੇ ਕਰਤੱਵ ਦਿਖਾਉਂਦਾ ਅਤੇ ਉਦਾਰ ਪੂਰਤੀ ਲਈ ਦਰਸ਼ਕਾਂ ਦੇ ਕੋਲੋਂ ਭੀਖ ਮੰਗਦਾ। ਉਸ ਨੂੰ ਪਤਾ ਲੱਗਿਆ ਕਿ ਇਸ ਨਗਰੀ ਦੇ ਜੋ ਮਾਲਕ ਨੇ ਉਹ ਬਹੁਤ ਉਦਾਰ ਚਿੱਤ ਨੇ, ਉਹ ਸਾਰਿਆਂ ਨੂੰ ਸਨਮਾਨਿਤ ਕਰਦੇ ਹਨ ਜੋ ਬਹਾਦਰੀ ਦੇ ਕਰਤੱਵ ਦਿਖਾਉਂਦੇ ਹਨ। ਅੰਤ ਨੂੰ ਉਹ ਗੁਰੂ ਦਰਬਾਰ ਦੇ ਵਿੱਚ ਪਹੁੰਚ ਗਿਆ ਅਤੇ ਪ੍ਰਾਰਥਨਾ ਕਰਨ ਲੱਗਿਆ ਕਿ ਤੁਸੀਂ ਵਿਹਲੇ ਸਮੇਂ ਸਾਡਾ ਕਰਤੱਵ ਜ਼ਰੂਰ ਵੇਖਿਓ। ਮੈਂ ਵਿਸ਼ਾਲ ਕਾਏ ਭਾਲੂ ਨਾਲ ਮੱਲ ਲੜਾਈ ਕਰਦਾ ਹਾਂ। ਗੁਰੂ ਸਾਹਿਬ ਨੇ ਆਗਿਆ ਪ੍ਰਦਾਨ ਕਰ ਦਿੱਤੀ। ਇੱਕ ਵਿਸ਼ੇਸ਼ ਸਥਾਨ ਉੱਤੇ ਭਾਲੂ ਦੇ ਖੇਡਾਂ ਦਾ ਪ੍ਰਬੰਧ ਕੀਤਾ ਗਿਆ। ਭਾਲੂ ਨੇ ਭਲੀਭਾਂਤੀ ਦੇ ਨਾਚ ਵਿਖਾਏ ਅਤੇ ਅਖੀਰ ਦੇ ਵਿੱਚ ਕਲੰਦਰ ਨਾਲ ਹੋਇਆ ਮੱਲ ਯੁੱਧ। ਮੱਲ ਯੁੱਧ ਨੂੰ ਵੇਖ ਕੇ ਸਾਰੇ ਸਿੱਖ ਹੱਸਣ ਲੱਗ ਪਏ। ਗੁਰੂ ਜੀ ਨੂੰ ਚਵਰ ਕਰਨ ਵਾਲਾ ਭਾਈ ਕੀਰਤੀਆ ਬਹੁਤ ਜ਼ੋਰ-ਜ਼ੋਰ ਨਾਲ ਖਿੜਖਿੜਾ ਕੇ ਹੱਸਿਆ। ਉਸ ਦਾ ਗੈਰ ਮਾਮੂਲੀ ਹਾਸਾ ਵੇਖ ਕੇ ਗੁਰੂ ਜੀ ਨੇ ਉਸ ਨੂੰ ਪ੍ਰਸ਼ਨ ਕੀਤਾ, ਕੀਰਤੀਆ ਜੀ, ਤੁਸੀਂ ਜਾਣਦੇ ਹੋ ਇਹ ਭਾਲੂ ਕੌਣ ਹੈ? ਇਸ ਉੱਤੇ ਕੀਰਤੀਆ ਸ਼ਾਂਤ ਹੋ ਕੇ ਕਹਿਣ ਲੱਗਿਆ, ਨਹੀਂ ਗੁਰੂ ਜੀ, ਮੈਂ ਇਸ ਨੂੰ ਕਿਸ ਤਰ੍ਹਾਂ ਪਹਿਚਾਣ ਸਕਦਾ ਹਾਂ? ਮੈਂ ਕੋਈ ਅੰਤਰਜਾਮੀ ਥੋੜ੍ਹੀ ਹਾਂ। ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਇਹ ਤੁਹਾਡੇ ਪਿਤਾ ਜੀ ਹਨ। ਇਹ ਜਵਾਬ ਸੁਣ ਕੇ ਕੀਰਤੀਆ ਬਹੁਤ ਵਿਆਕੁਲ ਹੋਇਆ ਅਤੇ ਕਹਿਣ ਲੱਗਾ, ਮੇਰੇ ਪਿਤਾ ਤਾਂ ਗੁਰੂ ਘਰ ਦੇ ਸੇਵਕ ਸਨ। ਉਹ ਤੁਹਾਡੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਵਿੱਚ ਵੀ ਸੇਵਾ ਨੂੰ ਸਮਰਪਿਤ ਰਹਿੰਦੇ ਸਨ। ਜਿਵੇਂ ਕਿ ਤੁਸੀਂ ਵੀ ਜਾਣਦੇ ਹੋ, ਸਾਡੇ ਪੂਰਵਜ ਕਈ ਪੀੜ੍ਹੀਆਂ ਤੋਂ ਸਿੱਖੀ ਜੀਵਨ ਜੀ ਰਹੇ ਹਨ। ਜੇਕਰ ਪੂਰਨ ਸਮਰਪਿਤ ਸੇਵਕ ਨੂੰ ਵੀ ਮਰਨ ਤੋਂ ਬਾਅਦ ਭਾਲੂ ਦਾ ਜਨਮ ਮਿਲਦਾ ਹੈ ਤਾਂ ਫਿਰ ਗੁਰੂ ਘਰ ਦੀ ਸੇਵਾ ਕਰਨ ਦਾ ਕੀ ਫਾਇਦਾ? ਭਾਈ ਕੀਰਤੀਆ ਜੀ ਦੀ ਜਿਗਿਆਸਾ ਅਤੇ ਦੁਵਿਧਾ ਸ਼ਾਂਤ ਕਰਨ ਲਈ ਗੁਰੂ ਜੀ ਨੇ ਉਸ ਨੂੰ ਦੱਸਿਆ, ਤੁਹਾਡੇ ਪਿਤਾ ਜੀ ਸੇਵਾ ਬਹੁਤ ਲਗਨ ਨਾਲ ਕਰਦੇ ਸਨ, ਪਰ ਉਹਨਾਂ ਦੇ ਦਿਲ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸ੍ਰੇਸ਼ਟ ਸਿੱਖ ਹਾਂ। ਇਸ ਲਈ ਉਹ ਆਮ ਇਨਸਾਨਾਂ ਨੂੰ ਕੌੜੇ ਬਚਨ ਬੋਲ ਕੇ ਅਪਮਾਨਿਤ ਕਰਦੇ ਸਨ। ਇੱਕ ਦਿਨ ਕੁਝ ਬੈਲ ਗੱਡੀਆਂ ਵਿੱਚ, ਜਿਸ ਵਿੱਚ ਗੁੜ ਲੱਦਿਆ ਜਾ ਰਿਹਾ ਸੀ, ਆਪਣੀ ਮੰਜ਼ਿਲ ਵੱਲ ਨੂੰ ਵਧ ਰਹੀਆਂ ਸਨ। ਉਹਨਾਂ ਦੇ ਚਾਲਕਾਂ ਨੂੰ ਜਦੋਂ ਪਤਾ ਲੱਗਿਆ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਚਾਰ ਦੌਰੇ ਉੱਤੇ ਆਏ ਹਨ, ਤਾਂ ਉਹ ਤੁਰੰਤ ਆਪਣੀਆਂ ਬੈਲ ਗੱਡੀਆਂ ਚਲਦੀਆਂ ਹੋਈਆਂ ਛੱਡ ਕੇ ਦਰਸ਼ਨਾਂ ਲਈ ਪਹੁੰਚ ਗਏ।
ਉਸ ਸਮੇਂ ਉਹਨਾਂ ਨੇ ਤੁਹਾਡੇ ਪਿਤਾ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਵੀ ਪ੍ਰਸਾਦ ਦੇ ਦਿਓ। ਉਹ ਉਸ ਸਮੇਂ ਸੰਗਤ ਦੇ ਵਿੱਚ ਪ੍ਰਸਾਦ ਵੰਡ ਰਹੇ ਸਨ। ਉਹਨਾਂ ਨੇ ਇਸ ਮੈਲੇ ਕੁਚੈਲੇ ਕੱਪੜਿਆਂ ਵਾਲੇ ਗੁਰੂ ਦੇ ਸਿੱਖ ਨੂੰ ਕਠੋਰ ਸ਼ਬਦ ਬੋਲ ਕੇ ਕਿਹਾ ਕਿ ਪਿੱਛੇ ਹਟ ਕੇ ਰਹੋ, ਜਦੋਂ ਵਾਰੀ ਆਏਗੀ ਉਦੋਂ ਪ੍ਰਸਾਦ ਮਿਲੇਗਾ। ਪਰ ਉਹ ਸਿੱਖ ਜਲਦੀ ਵਿੱਚ ਸਨ, ਕਿਉਂਕਿ ਉਹਨਾਂ ਦੀਆਂ ਬੈਲ ਗੱਡੀਆਂ ਚਲਦੀਆਂ ਹੋਈਆਂ ਅੱਗੇ ਵਧਦੀਆਂ ਜਾ ਰਹੀਆਂ ਸਨ। ਅੰਤ ਨੂੰ ਉਹਨਾਂ ਨੇ ਫਿਰ ਅੱਗੇ ਵਧ ਹੋ ਕੇ ਪ੍ਰਸਾਦ ਪ੍ਰਾਪਤ ਕਰਨ ਦਾ ਯਤਨ ਕੀਤਾ। ਇਸ ਵਾਰ ਤੁਹਾਡੇ ਪਿਤਾ ਗੁਰਦਾਸ ਜੀ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਫਟਕਾਰ ਲਗਾਈ ਹੈ ਤੇ ਕਿਹਾ ਕਿ ਉਹ ਰਿੱਛ ਦੀ ਤਰ੍ਹਾਂ ਅੱਗੇ ਵਧਦੇ ਚੱਲੇ ਆ ਰਹੇ ਹੋ, ਧੀਰਜ ਰੱਖੋ, ਪ੍ਰਸਾਦ ਮਿਲ ਜਾਵੇਗਾ। ਇਸ ਉੱਤੇ ਉਹਨਾਂ ਸਿੱਖਾਂ ਨੇ ਉੱਥੇ ਡਿੱਗੇ ਹੋਏ ਪ੍ਰਸ਼ਾਦ ਦੇ ਇੱਕ ਕਣ ਨੂੰ ਚੁੱਕ ਕੇ ਹੀ ਬੜੀ ਸ਼ਰਧਾ ਦੇ ਨਾਲ ਆਪਸ ਦੇ ਵਿੱਚ ਵੰਡ ਲਿਆ ਅਤੇ ਸੇਵਨ ਕੀਤਾ ਅਤੇ ਜਾਂਦੇ ਹੋਏ ਕਿਹਾ, ਅਸੀਂ ਰਿੱਛ ਨਹੀਂ ਹਾਂ, ਤੁਸੀਂ ਰਿੱਛ ਹੋ ਜੋ ਤੁਸੀਂ ਸ਼ਰਧਾਲੂਆਂ ਨੂੰ ਅਜਿਹੇ ਕਠੋਰ ਸ਼ਬਦ ਬੋਲਦੇ ਹੋ। ਬਸ ਉਹੀ ਸ਼ਰਾਪ ਤੁਹਾਡੇ ਪਿਤਾ ਨੂੰ ਭਾਲੂ ਜਨਮ ਦੇ ਵਿੱਚ ਮਰਨ ਤੋਂ ਬਾਅਦ ਲੈ ਆਇਆ। ਪਰ ਉਹ ਗੁਰੂ ਦੇ ਸਿੱਖ ਸਨ, ਇਸ ਲਈ ਹੁਣ ਚੰਗੇ ਕਰਮ ਫਲ ਦੇ ਕਾਰਨ ਉਹ ਗੁਰੂ ਦਰਬਾਰ ਦੇ ਵਿੱਚ ਮੌਜੂਦ ਹਨ। ਇਹ ਵਰਤਾਂਤ ਸੁਣ ਕੇ ਭਾਈ ਕੀਰਤੀਆ ਜੀ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਗਿਆ ਅਤੇ ਪ੍ਰਾਰਥਨਾ ਕਰਨ ਲੱਗਿਆ, ਹੇ ਗੁਰੂ ਜੀ, ਕਿਵੇਂ ਵੀ ਹੋਵੇ ਮੇਰੇ ਪਿਤਾ ਜੀ ਨੂੰ ਮਾਫ ਕਰਕੇ ਮੁਕਤੀ ਪ੍ਰਦਾਨ ਕਰ ਦਿਓ। ਗੁਰੂ ਜੀ ਨੇ ਸ਼ਰਧਾਲੂ ਦੀ ਇਸ ਬੇਨਤੀ ਦੇ ਕਾਰਨ ਉਸ ਕਲੰਦਰ ਵੱਲੋਂ ਉਹ ਭਾਲੂ ਖਰੀਦ ਲਿਆ ਤੇ ਕੜਾਹ ਪ੍ਰਸ਼ਾਦ ਤਿਆਰ ਕਰਵਾ ਕੇ ਸਾਰੀ ਸੰਗਤ ਨੂੰ ਉਸ ਦੇ ਕਲਿਆਣ ਲਈ ਅਰਦਾਸ ਕਰਨ ਲਈ ਕਿਹਾ। ਜਿਵੇਂ ਹੀ ਅਰਦਾਸ ਖਤਮ ਹੋਈ ਤਾਂ ਭਾਲੂ ਨੂੰ ਵੀ ਪ੍ਰਸ਼ਾਦ ਛਕਾਇਆ ਗਿਆ। ਜਿਵੇਂ ਹੀ ਭਾਲੂ ਨੇ ਪ੍ਰਸ਼ਾਦ ਛਕਿਆ, ਕੁਝ ਦੇਰ ਬਾਅਦ ਹੀ ਉਹ ਆਪਣਾ ਸਰੀਰ ਤਿਆਗ ਗਿਆ ਅਤੇ ਵੈਕੁੰਠ ਧਾਮ ਚਲਾ ਗਿਆ। ਗੁਰੂ ਜੀ ਨੇ ਉਸ ਭਾਲੂ ਦਾ ਮਨੁੱਖਾਂ ਵਾਂਗ ਅੰਤਿਮ ਸੰਸਕਾਰ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਨਾਲ ਸੰਬੰਧਿਤ ਇਸ ਪੇਸ਼ਕਾਰੀ ਦੇ ਵਿੱਚ ਜੇ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਗੁਰੂ ਅਤੇ ਸੰਗਤ ਸਦਾ ਹੀ ਬਖਸ਼ਣਹਾਰ ਹੈ। ਕੋਸ਼ਿਸ਼ ਰਹੇਗੀ ਕਿ ਅਗਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।